ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਕਹੋਗੇ ਮਤਲਬ ਰੋਜ਼ ਹੀ ਇੱਕੋ ਹੀ ਵੀਡੀਓ, ਉਹੀ ਕੱਪੜੇ ਪਾਏ ਹੁੰਦੇ ਆ। ਸੇਮ ਡੇ ਵੀਡੀਓ ਬਣਾ ਰਹੇ ਆ, ਪਹਿਲਾਂ ਬਣਾ ਕੇ ਹਟੇ ਆ ਜੀ, ਉਸ ਤੋਂ ਪਹਿਲਾਂ ਬਣਾ ਕੇ ਹਟੇ ਆ। ਇੱਕੋ ਹੀ ਪ੍ਰਾਈਸ ਦੀਆਂ ਵੀਡੀਓ ਅਸੀਂ ਸੇਮ ਡੇ ਬਣਾ ਰਹੇ ਹਾਂ, ਕਿਉਂਕਿ ਮੈਨੂੰ ਇਦਾਂ ਹੁੰਦਾ ਕਿ ਜੇ ਮੈਂ ਇਹ ਵੀਡੀਓ ਬਣਾਉਂਦੀ ਤਾਂ ਘੱਟ ਤੋਂ ਘੱਟ ਪੌਣੇ ਘੰਟੇ ਦੀ ਵੀਡੀਓ ਬਣਨੀ ਸੀਗੀ। ਤੁਸੀਂ ਵੀ ਬੋਰ ਹੋ ਜਾਣਾ ਸੀਗਾ, ਤੁਸੀਂ ਅੱਗੇ ਸਕਿੱਪ ਕਰਕੇ ਦੇਖੀ ਜਾਣਾ ਸੀਗਾ, ਨਾ ਤੁਹਾਨੂੰ ਸੂਟ ਦੇਖਣ ਦਾ ਮਜ਼ਾ ਆਉਂਦਾ ਤੇ ਨਾ ਫਿਰ ਮੈਨੂੰ ਵੀ ਮੇਰਾ ਮਤਲਬ ਕਿ ਇਦਾਂ ਕਿ ਕੰਟੀਨਿਊ ਵੀਡੀਓ ਬਣਾਉਣੀ ਥੋੜ੍ਹੀ ਔਖੀ ਲੱਗਦੀ ਆ। ਤਾਂ ਕਰਕੇ ਮੈਂ ਤਿੰਨ ਪਾਰਟਾਂ 'ਚ ਅੱਜ ਵਾਲੀ ਵੀਡੀਓ ਬਣਾਈ ਆ, ਜਿਨ੍ਹਾਂ ਦਾ ਪ੍ਰਾਈਸ ਹੈਗਾ 4000। 4000 ਵਾਲੇ ਸੂਟ ਮੈਂ ਤੁਹਾਨੂੰ ਅੱਜ ਲਾਸਟ ਦਿਖਾ ਰਹੀ ਹਾਂ, ਉਸ ਤੋਂ ਬਾਅਦ ਫਿਰ ਆਪਣੇ ਹੈਵੀ ਵਾਲੇ ਸੂਟ ਆ ਜਾਣਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਮੇਰੇ ਆਪਣੇ ਬਣੇ ਹੋਏ ਪੀਸ ਨੇ, ਤੁਸੀਂ ਖੁਦ ਦੇਖ ਸਕਦੇ ਹੋ। ਇੱਕੋ ਹੀ ਪ੍ਰਾਈਸ ਦੇ ਵਿੱਚ ਮੈਂ ਚਾਰ ਚਾਰ ਤੇ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਵੀਡੀਓ ਬਣਾ ਰਹੀ ਹਾਂ, ਹਨਾ, ਤੇ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਕਾਫੀ ਸਾਰੀ ਕਲੈਕਸ਼ਨ ਹੈਗੀ ਆ। ਇਹ ਵੀ ਨਹੀਂ ਹੈਗਾ ਕਿ ਮੈਂ ਤੁਹਾਨੂੰ ਇੱਕ ਇੱਕ ਸੂਟ ਦਿਖਾ ਕੇ ਉਹਦੇ ਮਤਲਬ ਕਿ 3-3, 4-4 ਮਿੰਟ ਪੂਰੇ ਕਰਦੀ ਹਾਂ। ਮੈਨੂੰ ਇਦਾਂ ਹੁੰਦਾ ਕਿ ਜਲਦੀ ਜਲਦੀ ਵੀਡੀਓ ਬਣਾਈਏ ਤੇ ਤੁਸੀਂ ਵੀ ਕਾਫੀ ਸਾਰੀ ਚੁਆਇਸ ਅਸੀਂ ਤੁਹਾਨੂੰ ਦੇ ਦਈਏ। ਜਿਹੜੇ ਮੈਂ ਸੂਟ ਦਿਖਾਉਂਦੀ ਹਾਂ, ਘੱਟ ਤੋਂ ਘੱਟ ਇੱਕ ਵੀਡੀਓ 'ਚ ਮੇਰੇ 30 ਤੋਂ 40 ਸੂਟ ਹੁੰਦੇ ਆ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੋਊਗਾ ਜੀ ਬੁਕਿੰਗ ਲਈ 8283828381 ਨੰਬਰ ਆ, ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਦੇਣੀ ਆ ਤੇ ਤੁਹਾਨੂੰ ਸਾਰੀ ਵੀਡੀਓ ਦੇਖਣੀ ਪੈਣੀ ਆ ਜੀ, ਕਿਉਂਕਿ ਸਭ ਦਾ ਸਟੱਫ ਅਲੱਗ-ਅਲੱਗ ਹੋਏਗਾ, ਉਹ ਅਸੀਂ ਵੀਡੀਓ 'ਚ ਦੱਸਾਂਗੇ। ਅਗਰ ਤੁਸੀਂ ਸਾਡੇ ਤੋਂ ਪੁੱਛੋਗੇ ਜੀ ਮੈਸੇਜ ਕਰਕੇ ਇਹ ਸੂਟ ਦਾ ਕੀ ਸਟੱਫ ਆ, ਫਿਰ ਥੋੜ੍ਹਾ ਜਿਹਾ ਰਿਪਲਾਈ ਦੇਣ 'ਚ ਔਖਾ ਹੋ ਜਾਂਦਾ। ਤੁਸੀਂ ਜਸਟ ਇਹ ਪੁੱਛਣਾ ਹੁੰਦਾ ਜੀ ਵੀ ਇਹ ਸੂਟ ਅਵੇਲੇਬਲ ਹੈ ਤੁਹਾਡੇ ਪਾਸ ਤੇ ਇਹਦਾ ਪ੍ਰਾਈਸ 4000 ਆ, ਠੀਕ ਹੈ, ਤੇ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਆ ਜਾਂਦਾ ਹੈ। ਇੱਦਾਂ ਦੀਆਂ ਕਲੈਕਸ਼ਨਾਂ ਦੇਖਣ ਲਈ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪਹਿਲਾਂ ਤਾਂ ਤੁਹਾਨੂੰ ਸਟੱਫ ਹੀ ਵੀਡੀਓ 'ਚ ਦਿਖਾ ਦਈਏ ਜੀ, ਪਿਓਰ ਵਾਲਾ ਸਟੱਫ ਹੈ, ਜਿਹਦੇ ਤੇ 35 35, 40 40 ਹਜ਼ਾਰ ਵਾਲੇ ਸੂਟ ਬਣਾਉਂਦੇ ਅਸੀਂ, ਉਹ ਵਾਲਾ ਸਟੱਫ ਹੈ ਇਹ, ਠੀਕ ਹੈ। ਇਹ ਹੈਗਾ ਇਹ ਬਹੁਤ ਪਿਆਰਾ ਜਿਹਾ ਪੀਸ, ਸਾਰਾ ਹੀ ਫਰੰਟ ਵਰਕ ਹੈ, ਆਰੀ ਦਾ ਹੈਂਡ ਦਾ ਵਰਕ ਦਿੱਤਾ ਹੋਇਆ ਹੈ, ਹੈਂਡ ਆਰੀ ਦੇ ਨਾਲ, ਤੇ ਰੇਸ਼ਮ ਦਾ ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਜੀ। ਕੰਟਰਾਸਟ ਲੁੱਕ ਦਿੱਤੀ ਵੀ ਹੈ, ਲਾਈਟ ਤੇ ਡਾਰਕ ਦਾ ਕੰਟਰਾਸਟ, ਤੇ ਬਾਜੂ ਤੇ ਵੀ ਵਰਕ ਆ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਸਲਵਾਰ ਆ, ਉਹ ਤੁਹਾਨੂੰ ਫਲਾਵਰ ਦੇ ਨਾਲ ਦੀ ਮਿਲ ਜੇਗੀ। ਤੇ ਜਿਹੜਾ ਇਹਦਾ ਦੁਪੱਟਾ ਜੀ, ਦੇਖਣ ਵਾਲਾ ਦੁਪੱਟਾ ਪਿਓਰ ਦਾ, ਪਿਓਰ ਕਰਸ਼ ਹੈ ਜੀ, ਪਿਓਰ ਵਾਲੀ ਕਰਸ਼, ਸਾਰਾ ਦੁਪੱਟਾ ਜਾਲ, ਕੋਈ ਲੁੱਕ ਨਹੀਂ ਹੈਵੀ ਹੈਗੀ, ਕੋਈ ਵਰਕ ਨਹੀਂ ਹੈਵੀ ਜਿਹਾ ਦੇਖਣ ਨੂੰ ਲੱਗਦਾ ਹੈਗਾ। ਮਤਲਬ ਜਿੱਥੇ ਦੁਪੱਟਾ ਕੈਰੀ ਕਰੋਗੇ, ਉੱਥੇ ਹੀ ਦੁਪੱਟਾ ਖੜ ਜਾਏਗਾ। ਬਹੁਤ ਸੋਹਣਾ ਕਲਰ ਆ ਤੇ ਡਿਜ਼ਾਈਨਿੰਗ ਤਾਂ ਤੁਹਾਡੇ ਸਾਹਮਣੇ ਹੀ ਆ, ਬਹੁਤ ਸੋਬਰ ਤੇ ਬੈਠਵਾਂ ਜਿਹਾ ਵਰਕ ਹੋਇਆ ਹੋਇਆ ਹੈ, ਉੱਭਰਵਾਂ ਜਿਹਾ ਨਹੀਂ ਹੈਗਾ ਜੀ। ਬਹੁਤ ਸੋਹਣਾ ਸੂਟ ਲੱਗਦਾ ਤੇ ਬਾਕੀ ਤੁਸੀਂ ਚੁਆਇਸ ਤੁਹਾਡੀ ਆਪਣੀ ਹੋ ਜਾਏਗੀ। ਬਸ ਪ੍ਰਾਈਸ ਹੈਗਾ 4000, ਠੀਕ ਹੈ। ਤੇ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੀ ਹੈ ਵੀਡੀਓ। ਇਹ ਹੈਗਾ ਜੀ ਇਹਦਾ ਸੇਮ ਦਾ ਸੈਕਿੰਡ ਕਲਰ, ਇਹ ਸਲਵਾਰ ਆ ਜਾਏਗੀ ਤੇ ਇਹ ਹੈਗਾ ਦੁਪੱਟਾ। ਦੋ ਕਲਰ ਨੇ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ, 4000 ਪ੍ਰਾਈਸ ਦੇ ਵਿੱਚ। ਨੈਕਸਟ ਦੇ ਰਹੇ ਹਾਂ ਜੀ ਗਲਾਸ ਟਿਸ਼ੂ ਦੇ ਉੱਪਰ ਸੂਟ। ਬਹੁਤ ਸਾਰੀ ਕਲੈਕਸ਼ਨ ਆ, ਚੁਆਇਸ ਕਰਨੀ ਵੀ ਔਖੀ ਹੋ ਜਾਂਦੀ ਆ। ਬਹੁਤ ਪਿਆਰੇ ਪਿਆਰੇ ਪੀਸ ਨੇ। ਹੁਣ ਮੈਨੂੰ ਇਹ ਨਹੀਂ ਪਤਾ ਵੀ ਮੈਂ ਕੰਟੀਨਿਊ ਤਿੰਨੋਂ ਵੀਡੀਓ ਪਾਣੀ ਹੈ ਜਾਂ ਫਿਰ ਵਿੱਚ ਨੂੰ ਇੱਕ ਅੱਧੀ ਕੋਈ ਹੋਰ ਵੀਡੀਓ ਦੇ ਦੇਵਾਂ, ਜਿੱਦਾਂ ਕਾਟਨ ਦੀ ਜਾਂ ਵਿੰਟਰ ਕਲੈਕਸ਼ਨ ਦੀ ਕੋਈ ਹੋਰ। ਇਹ ਫਿਰ ਮੌਕਾ ਦੇਖਦੇ ਹੁੰਦੇ ਆ, ਜਿਹੜੀ ਵੀਡੀਓ ਅੱਗੇ ਆ ਗਈ ਮੈਂ ਉਹ ਪਾ ਦਿੰਦੀ ਹੁੰਦੀ ਆ। ਫੋਰ ਸਾਈਡ ਵਰਕ ਦੇ ਨਾਲ ਆ ਜੀ, ਠੀਕ ਹੈ। ਇੱਕੋ ਹੀ ਪੀਸ ਆ, ਪਿਓਰ ਖੀਨ ਖਾਬ ਵਾਲਾ ਸੂਟ ਆ ਜੀ, ਬਹੁਤ ਸੋਹਣਾ, ਨੀਚੇ ਤੋਂ ਕਟਿੰਗ ਵਾਲਾ ਨਹੀਂ ਹੈਗਾ, ਬਹੁਤ ਪਿਆਰਾ ਪੀਸ ਆ। ਇਹਦਾ ਦੁਪੱਟਾ ਥੋੜ੍ਹਾ ਜਿਹਾ ਮਿਸਮੈਚ ਆ, ਅਸੀਂ ਤੁਹਾਨੂੰ ਦੁਪੱਟਾ ਅਗਰ ਸੂਟ ਪਸੰਦ ਆ ਤਾਂ ਸਲਵਾਰ ਦੇ ਨਾਲ ਦਾ ਦੁਪੱਟਾ ਡਾਈ ਕਰਾ ਕੇ ਦੇਵਾਂਗੇ, ਕਿਉਂਕਿ ਕਈ ਵਾਰੀ ਡਾਇਰ ਜਲਦੀ ਜਲਦੀ 'ਚ ਕੁਛ ਕਰ ਦਿੰਦਾ ਏ ਅਤੇ ਉੱਦਾਂ ਹੀ ਦੁਪੱਟੇ ਲੇਸ ਲਈ ਚਲੇ ਜਾਂਦੇ ਆ, ਬਾਅਦ 'ਚ ਪਤਾ ਲੱਗਦਾ ਏ। ਇਹ ਹੈਗਾ ਜੀ ਬਹੁਤ ਸੋਹਣਾ ਦਬਕੇ ਵਰਕ ਵਾਲਾ 8000 ਪ੍ਰਾਈਸ ਵਾਲਾ ਸੂਟ, ਜਿਹੜਾ ਅਸੀਂ ਤੁਹਾਨੂੰ 4000 'ਚ ਦੇਣਾ ਏ। ਇਹ ਹੈਗੀ ਆ ਜੀ ਸਲਵਾਰ ਇਹਦੀ, ਬਹੁਤ ਸੋਹਣਾ ਤਾਂਬਾ ਜਿਹਾ ਕਲਰ ਆ, ਟ੍ਰੈਂਡਿੰਗ ਕਲਰ ਆ ਤੇ ਦੁਪੱਟੇ 'ਚ ਬੂਟੀ ਆ ਸਾਰੇ 'ਚ, ਤੇ ਅਸੀਂ ਤੁਹਾਨੂੰ ਡਾਈ ਕਰਾ ਕੇ ਦੇ ਦਾਂਗੇ ਇਹਦੇ ਨਾਲ ਦਾ ਅਗਰ ਸੂਟ ਤੁਹਾਨੂੰ ਪਸੰਦ ਆ। ਬਹੁਤ ਪਿਆਰਾ ਪੀਸ ਆ, ਘੇਰਾ ਹੀ ਬਹੁਤ ਸੋਹਣਾ ਹੈ। ਕਰਸ਼ ਦੀ ਸ਼ਰਟ ਆ ਜੀ, ਸਾਰੇ ਦੇ ਵਿੱਚ ਬੂਟੀ ਰਹੂਗੀ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹਨਾਂ ਦੇ ਨਾਲ ਅਗਰ ਤੁਸੀਂ ਇੱਦਾਂ ਸ਼ਾਰਟ ਸ਼ਰਟ ਆ, ਕਿਉਂਕਿ ਇੱਕ ਤਾਂ ਰੇਂਜ ਸਸਤੀ ਦੇ ਵਿੱਚ ਨੇ, ਜੇ ਤੁਸੀਂ ਇੱਦਾਂ ਸ਼ਾਰਟ ਸ਼ਰਟਸ ਦੇ ਨਾਲ ਨਾ ਇਹਨਾਂ ਦੇ ਨਾਲ ਲਹਿੰਗਾ ਬਣਾਉਣਾ ਜਾਂ ਡਿਵਾਈਡਰ ਬਣਾਉਣਾ ਤਾਂ ਤੁਹਾਡੇ ਲਈ ਈਜ਼ੀ ਹੋ ਜਾਂਦਾ, ਬੱਚਿਆਂ ਵਾਸਤੇ ਵੀ ਈਜ਼ੀ ਹੋ ਜਾਂਦਾ, ਮਤਲਬ ਡਿਜ਼ਾਈਨਿੰਗ ਕਰਨੀ ਬਹੁਤ ਸੋਹਣੀ ਈਜ਼ੀ ਹੋ ਜਾਂਦੀ ਆ, ਕਿਉਂਕਿ ਰੇਟ ਵੀ ਲੈਸ ਆ ਅਤੇ ਤੁਸੀਂ ਆਪਣੀ ਚੁਆਇਸ ਦਾ ਸੂਟ ਵੀ ਪਸੰਦ ਕਰ ਮਤਲਬ ਕਿ ਬਣਵਾ ਸਕਦੇ ਹੋ। ਕਈ ਵਾਰੀ ਹੈਵੀ ਸੂਟ ਹੁੰਦੇ ਆ, ਇਹ ਵੈਸੇ ਇਹਦਾ ਪੈਂਟ 'ਤੇ ਕੰਮ ਆ, ਜਾਂ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਬਣਾ ਸਕਦੇ ਹੋ। ਸਾਰੇ ਦੇ ਵਿੱਚ ਬੂਟੀ ਰਹੂਗੀ, ਸਿੰਗਲ ਪੀਸ ਆ। ਇਹ ਹੈਗੇ ਨੇ ਜੀ 7-7 ਹਜ਼ਾਰ ਵਾਲੇ ਸੂਟ, ਜਿਹੜਾ ਤੁਹਾਨੂੰ 4000 ਪ੍ਰਾਈਸ ਦੇ ਰਹੇ ਆ। ਸਾਰੇ ਫਰੰਟ 'ਚ ਕਟਦਾਣਾ, ਬਾਜੂ ਤੇ ਪਰਲ ਕਲਰਫੁੱਲ ਲੱਗਿਆ ਹੋਇਆ ਤੇ ਸਿੱਪੀ ਕਲਰਫੁੱਲ ਲੱਗੀ ਹੋਈ ਆ। ਕਰੇਪ ਦੀ ਸਲਵਾਰ ਆ, ਫੋਰ ਸਾਈਡਡ, ਬਹੁਤ ਪਿਆਰੇ ਵਰਕ ਦੇ ਨਾਲ ਸੂਟ ਰਹੂਗਾ ਜੀ ਇਹ। ਇਹ ਲਾਸਟ ਲਾਸਟ ਪੀਸ ਹੀ ਨੇ ਜਿਹੜੇ ਅਸੀਂ ਤੁਹਾਨੂੰ ਦੇ ਰਹੇ ਹਾਂ। ਸਟਾਕ ਦੇਖੋ ਤੁਸੀਂ, ਫੁੱਲ ਸਟਾਕ ਹੈ ਜੀ ਪੂਰਾ ਆਪਣੇ ਕੋਲ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ, ਠੀਕ ਹੈ ਜੀ। ਫੋਰ ਸਾਈਡ ਹੈਵੀ ਵਰਕ ਦੇ ਨਾਲ ਵਿੱਚ ਬੂਟੀ ਹੈ ਸਾਰੇ ਸੂਟ 'ਚ, ਕਰੇਪ ਦੀ ਸਲਵਾਰ ਹੈ ਜੀ।
ਬਹੁਤ ਸੋਹਣਾ ਜਿਹਾ ਸੂਟ ਹੈ ਵੀ, ਠੀਕ ਹੈ। ਕਰੇਪ ਦੀ ਸਲਵਾਰ ਦੇ ਨਾਲ ਤੇ ਫੋਰ ਸਾਈਡ ਵਰਕ ਦੇ ਨਾਲ ਕਾਰਨਰ ਹੈਵੀ ਮਿਲ ਜਾਣਗੇ ਜੀ ਸੂਟ ਦੇ, ਠੀਕ ਹੈ ਜੀ। ਇਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਔਰੇਂਜ ਸ਼ੇਡ ਦੇ ਵਿੱਚ, ਸਾਰੇ ਫਰੰਟ 'ਚ ਵਰਕ ਆ, ਕਾਰਨਰ ਹੈਵੀ ਆ ਤੇ ਕਰੇਪ ਦੀ ਸਲਵਾਰ ਆ। ਕਲਰ ਹਰ ਇੱਕ ਮਿਲੇਗਾ, ਹਰੇਕ ਏਜ ਵਾਸਤੇ ਆ। ਬਰੋਕੇਟ ਬੂਟੀ ਵਾਲੀ ਸ਼ਰਟ ਆ ਤੇ ਵਰਕ ਦੇਖਿਓ ਜੀ ਸੂਟ ਤੇ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਪਿਆਰਾ ਤੇ ਕਲਰ ਹੀ ਬਹੁਤ ਸੋਹਣਾ ਸੂਟ ਦਾ। 4000 ਪ੍ਰਾਈਸ 'ਚ ਦੇ ਰਹੇ ਹਾਂ ਜੀ ਸੂਟ ਇਹ। ਇਹ ਵੀ ਤੁਹਾਨੂੰ ਸਾਰੀ ਬੂਟੀ ਵਾਲੀ ਦੁਪੱਟਾ ਇਹਦਾ ਬੂਟੀ ਵਾਲਾ ਮਿਲ ਜਾਏਗਾ ਤੇ ਬਹੁਤ ਸੌਫਟ ਸਟੱਫ ਦੇ ਵਿੱਚ ਸੂਟ ਹੈ ਇਹ, ਦੁਪੱਟਾ ਸੌਰੀ। ਇਹ ਸੂਟ ਤੁਸੀਂ ਵੀਅਰ ਕਰ ਸਕਦੇ ਹੋ ਹਲਦੀ ਤੇ, ਬਹੁਤ ਪਿਆਰਾ ਪੀਸ ਆ, ਕਲਰ ਹੀ ਬਹੁਤ ਸੋਹਣਾ ਹੈ ਤੇ ਸਾਰੇ ਸਿੱਪੀ ਵਰਕ ਦੇ ਨਾਲ ਆ। ਕੁਛ ਅਲੱਗ ਜਿਹੀ ਲੁੱਕ ਆਏਗੀ ਬਣਨ ਤੋਂ ਬਾਅਦ ਸੂਟ ਦੀ। ਇਹ ਸਲਵਾਰ ਰਹੇਗੀ ਜੀ, ਕਾਰਨਰ ਹੈਵੀ ਵਾਲਾ ਇਹਦਾ ਦੁਪੱਟਾ ਰਹੇਗਾ, ਸਾਰੇ ਚ ਬੂਟੀ ਆ। ਦੇਖੋ ਜੀ ਸੂਟ, ਬਹੁਤ ਪਿਆਰੀ ਚੀਜ਼ ਬਣੀ ਹੋਈ ਆ, ਅਲੱਗ ਜਿਹੀ ਚੀਜ਼ ਬਣੀ ਹੋਈ ਹੈ ਬਿਲਕੁਲ। ਘੇਰਾ ਹੈਵੀ, 4000 ਪ੍ਰਾਈਸ ਦੇ ਵਿੱਚ ਸੂਟ। ਇਹ ਰਹਿਣਗੇ ਜੀ ਕਾਰਨਰ ਹੈਵੀ, ਠੀਕ ਹੈ ਜੀ। ਇਹਦੇ ਨਾਲ ਮਿਲਦਾ ਜੁਲਦਾ ਇੱਕ ਵਰਕ ਹੋਰ ਦਿਖਾ ਦਿੰਦੇ ਆ। ਸਾਰਾ ਹੀ ਫਰੰਟ ਹੈਵੀ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ। ਕਰੇਪ ਦੀ ਸਲਵਾਰ ਆ ਤੇ ਦੁਪੱਟਾ ਫੋਰ ਸਾਈਡਡ, ਫੋਰ ਸਾਈਡ ਦੁਪੱਟਾ ਤੁਹਾਨੂੰ 4000 ਦੇ ਵਿੱਚ ਮਿਲ ਰਿਹਾ ਹੈ। ਤੇ ਇਹ ਹੈਗੀ ਹੈ ਜੀ ਕਰਸ਼ ਟਿਸ਼ੂ ਦੀ ਸ਼ਰਟ, ਡਿਜ਼ਾਈਨਿੰਗ ਬਿਲਕੁਲ ਡਿਫਰੈਂਟ ਆ, ਬਹੁਤ ਸੋਹਣਾ ਡਿਜ਼ਾਈਨ ਆ। ਐਦਾਂ ਬਣਿਆ ਹੋਇਆ ਜੀ ਇਹ ਫਰੰਟ ਇਸ ਦਾ। ਇਹ ਬਣੀ ਹੋਈ ਆ ਬਾਜੂ, ਕਰੇਪ ਦੀ ਸਲਵਾਰ ਆ ਤੇ ਦੁਪੱਟੇ ਦੀ ਲੁੱਕ ਦੇਖਿਓ ਸੂਟ ਦੇ ਨੇ, ਪੂਰਾ ਹੈਵੀ ਲੁੱਕ ਦਾ ਦੁਪੱਟਾ, 4000 ਪ੍ਰਾਈਸ ਦੇ ਵਿੱਚ।
ਕਰਸ਼ ਟਿਸ਼ੂ ਦੀ ਸ਼ਰਟ ਆ ਤੇ ਕਟਦਾਣੇ ਦਾ ਕੰਮ ਹੈ ਜੀ, ਪਰਲ ਦਾ ਕੰਮ ਹੈ, ਸਲਵਾਰ ਦੇ ਪੌਂਚੇ ਤੇ ਕੰਮ ਹੈ, ਇਹ ਵਾਲਾ ਵਰਕ ਆ ਜਾਏਗਾ, ਬੂਟਾ ਬਣਿਆ ਹੋਇਆ, ਨੀਚੇ ਬੇਲ ਤੇ ਦੁਪੱਟਾ ਦੇਖਿਓ ਸੂਟ ਦਾ। 4000 ਪ੍ਰਾਈਸ ਦੇ ਵਿੱਚ ਹੈਵੀ ਵਰਕ ਵੀ ਤੁਹਾਨੂੰ, ਸਲਵਾਰ ਵਰਕ, ਦੁਪੱਟਾ ਹੈਵੀ ਵਰਕ। ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ। ਹੁਣ ਇੱਕ ਇੱਕ ਸੂਟ ਪਹਿਲਾਂ ਦਿਖਾਣਾ ਤੇ ਫਿਰ ਉਹਨੂੰ ਤੈਅ ਕਰਨਾ ਤੇ ਫਿਰ ਪਹਿਲਾਂ ਉੱਪਰੋਂ ਕਲਰ ਚੁਆਇਸ, ਵਰਕ ਇਸ ਦਾ ਸਭ ਕੁਝ ਦੇਖ ਦੇਖ ਕੇ ਕਰਵਾਉਣਾ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਦੇ ਰਹੇ ਹਾਂ ਗਲਾਸ ਟਿਸ਼ੂ ਤੇ, ਬਹੁਤ ਸੋਹਣਾ ਸੂਟ ਹੈ ਵੀ, ਟ੍ਰੈਂਡਿੰਗ ਜਿਹਾ ਕਲਰ ਆ, ਜਿਨ੍ਹਾਂ ਦੇ ਘਰ 'ਚ ਫੰਕਸ਼ਨ ਆ, ਬਹੁਤ ਸੋਹਣਾ ਸੂਟ ਬਣੇਗਾ ਇਹ ਵੀ ਸਿਲਵਰ ਵਰਕ ਦੇ ਨਾਲ। ਦੁਪੱਟਾ ਬਹੁਤ ਪਿਆਰਾ ਸੂਟ ਦਾ, ਬਹੁਤ ਸੋਹਣਾ ਦੁਪੱਟਾ ਟੇਢੀਆਂ ਲਾਈਨਾਂ ਵਾਲਾ। ਦੇਖੋ ਜੀ ਸੂਟ, ਵਰਕ ਹੀ ਬਹੁਤ ਪਿਆਰੇ ਆ, ਬਹੁਤ ਸੋਹਣੇ ਹੈਵੀ ਵਰਕ ਦਿੱਤੇ ਨੇ ਇਸ ਵਾਰ ਤੁਹਾਨੂੰ 4000 ਦੇ ਵਿੱਚ। ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਦੁਪੱਟੇ ਵੀ ਹੈਵੀ ਦਿੱਤੇ ਆ, ਇਹ ਨਹੀਂ ਕਿ ਇਕੱਲੀ ਸ਼ਰਟ ਸ਼ਰਟ ਆ, ਦੁਪੱਟੇ ਵੀ ਹੈਵੀ ਨੇ ਜੀ। ਪਏ ਸੂਟ ਦੀ ਲੁੱਕ ਦੇਖ ਲਓ, ਬਹੁਤ ਸੋਹਣਾ ਲੱਗਦਾ ਜੀ। ਜਿਹੜਾ ਵਿੱਚ ਦਬਕਾ ਦਿੱਤਾ ਹੋਇਆ ਕਲਰਫੁਲ ਦਿੱਤਾ ਹੋਇਆ, ਸੈਲਫ ਸ਼ਿਮਰ ਦੇ ਉੱਪਰ ਸੂਟ ਆ, ਇੱਦਾਂ ਰਹੇਗਾ ਜੀ, ਬਹੁਤ ਸੋਹਣਾ ਜਿਹਾ ਇਹ ਵਰਕ, ਠੀਕ ਹੈ, ਬਹੁਤ ਪਿਆਰਾ ਵਰਕ ਹੈ। ਸਿਲਕ ਦੀ ਸਲਵਾਰ ਹੈ ਤੇ ਉਸ ਤੇ ਵੀ ਪੌਂਚਿਆਂ ਤੇ ਤੁਹਾਨੂੰ ਵਰਕ ਮਿਲ ਜਾਏਗਾ, ਠੀਕ ਹੈ ਜੀ। ਤੇ ਸਾਰੇ ਦੇ ਵਿੱਚ ਮਿਲ ਜਾਏਗੀ ਬੂਟੀ, ਬੂਟੀ ਵਾਲਾ ਦੁਪੱਟਾ ਸ਼ਿਮਰ ਦਾ, ਬਹੁਤ ਸੋਹਣਾ ਸੂਟ ਹੈ। ਸ਼ਰਟ ਵੀ ਸ਼ਿਮਰ ਸੈਲਫ ਦੇ ਉੱਪਰ ਆ ਤੇ ਦੁਪੱਟਾ ਵੀ ਸ਼ਿਮਰ ਦਾ ਜੀ, ਬਹੁਤ ਪਿਆਰਾ ਪੀਸ ਆ। ਇਹਨਾਂ ਦੀ ਤਾਂ ਸਟਿਚਿੰਗ ਹੋ ਕੇ ਲੁੱਕ ਆਉਂਦੀ ਹੈ ਸੂਟਾਂ ਦੀ। ਸੂਟ ਦੀ ਲੁੱਕ ਦੇਖਿਓ ਜੀ, ਕਰਸ਼ ਦੇ ਉੱਪਰ ਸੂਟ ਆ। ਹਰੇਕ ਸਟੱਫ ਦਿੱਤਾ ਸੀ ਅੱਜ ਦੀ ਵੀਡੀਓ ਤੁਹਾਨੂੰ, ਪੂਰੀ ਕੋਸ਼ਿਸ਼ ਕੀਤੀ ਹੈ ਬੈਸਟ ਤੋਂ ਬੈਸਟ ਦੇਣ ਦੀ। ਘੇਰਾ ਵੀ ਪੂਰਾ ਖੁੱਲ੍ਹਾ ਡੁੱਲ੍ਹਾ, ਕਿਸੇ ਦਾ ਹੈਵੀ ਘੇਰਾ ਹੁੰਦਾ ਤਾਂ ਉਹਨਾਂ ਵਾਸਤੇ ਤਾਂ ਬਹੁਤ ਪਿਆਰਾ ਪੀਸ ਆ, ਠੀਕ ਹੈ ਜੀ। ਕਰੇਪ ਦੀ ਸਲਵਾਰ ਆ, ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਪੂਰੇ ਹੈਵੀ ਦੁਪੱਟਿਆਂ ਦੇ ਨਾਲ ਸੂਟ ਨੇ।
ਸੂਟ ਦੀ ਲੁੱਕ ਦੇਖਿਓ ਜੀ, ਕਰਸ਼ ਟਿਸ਼ੂ ਦੀ ਸ਼ਰਟ ਆ। ਬਹੁਤ ਪਿਆਰਾ ਦਬਕੇ ਦਾ ਵਰਕ ਹੈ ਕੰਨੀ ਤੇ, ਕਿਉਂਕਿ ਗੋਲਡਨ ਤੇ ਜਿਹੜਾ ਵਿੱਚ ਕਲਰ ਹੁੰਦਾ ਉਹਦੀ ਭੜਕ ਪੈਂਦੀ ਹੁੰਦੀ ਹੈ। ਜਿਹੜੀ ਕੰਨੀ ਆ ਉਹਦੇ ਨਾਲ ਦਾ ਕਲਰ ਕੀਤਾ ਹੋਇਆ ਜੀ ਮੇਨ ਆਪਾਂ ਨੇ, ਉਹੀ ਵਰਕ ਦੇ ਵਿੱਚ ਦਿੱਤਾ ਹੋਇਆ ਤੇ ਕਰਸ਼ ਟਿਸ਼ੂ ਦਾ ਹੀ ਇਹਦਾ ਦੁਪੱਟਾ ਰਹੇਗਾ। ਇਹ ਸਲਵਾਰ ਹੈ ਕਰੇਪ ਦੀ ਤੇ ਪ੍ਰਾਈਸ ਹੈਗਾ 4000। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੀ ਵੀਡੀਓ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much, thank you.